ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਕੋਲ ਆਪਾਂ ਆਏ ਆ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਵੀਡੀਓ ਬਣਾਉਣ ਲੱਗੇ ਹਾਂ। ਤੇ ਅੱਜ ਗਾਵਾਂ ਵਾਧੇ ਕੁਛ ਚਲੋ ਵਿਕ ਗਈਆਂ ਤੇ ਹੁਣ ਦੋ ਹੀ ਜਿਹੜੀਆਂ ਵੇਚਣ ਵਾਲੀਆਂ ਗਾਵਾਂ ਜਿਹੜੀਆਂ ਰਹਿ ਗਈਆਂ ਵਾਂ। ਇੱਕ ਤਾਜੀ ਸੂਈ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਆਪਣਾ ਜੀ ਅਰਮਾਨਦੀਪ ਸਿੰਘ।
ਹਾਂਜੀ।
ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਫੋਨ ਨੰਬਰ ਹੈਗਾ 8727861481।
ਠੀਕ ਹੈ। ਹੋਰ ਸ਼ੇਰੇ ਭਾਈ ਠੀਕ ਠਾਕ ਜੀ?
ਹਾਂਜੀ ਹਾਂਜੀ ਭਾਈ, ਵਧੀਆ।
ਅਜੇ ਬੜੇ ਪਿੱਛੇ ਜਿਹੇ ਹੋ ਕੇ ਖਲੋਤੇ ਜੀ।
ਗਾਵਾਂ ਚਾਰ ਸੀ ਤੇ ਦੋ ਰਾਤੀ ਫਿਰ ਵਿਕ ਗਈਆਂ ਤੇ ਮੈਂ ਕਿਹਾ ਚੱਲ ਦੋ ਦੀ ਪਾ ਦਿੰਦੇ।
ਅੱਛਾ, ਦੋ ਹੀ ਰਹਿ ਗਈਆਂ ਹੁਣ ਫਿਰ।
ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ।
ਇਹ ਵੀਰ ਜੀ ਤਾਜੀ ਸੂਈ ਜੋ, ਅਜੇ ਰਾਤੀ ਸੂਈ ਜੋ।
ਅੱਛਾ।
ਹਾਂਜੀ।
ਤੇ
ਤੇ ਖਾਲੀ ਕੀਤੀ ਜੇ ਥੋੜੀ ਜੀ। ਤੇ ਹੁਣ ਵੀ 14-15 ਕਿਲੋ ਬੌਲਾ, ਕੋਈ ਕੰਡੇ ਤੋਲ ਕੇ ਆਪਣਾ ਲੈ ਜੇ।
ਥੋੜੀ ਜਿਹੀ ਕਿੰਨੀ? ਚਵਾ ਦੋ 14-15 ਲੀਟਰ।
ਹਾਂਜੀ ਹਾਂਜੀ ਜੀ, ਕੱਲ ਦੀ ਸੂਈ ਆ, ਬਾਕੀ ਥਣ ਚੱਡਾ ਤੁਹਾਨੂੰ ਦੱਸਣ ਦਿਆ ਵਾ।
ਅੱਛਾ। ਤੇ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਗਰਮੀ ਗੁਰਮੀ ਆ, ਦੁੱਧ 20 ਕਿਲੋ ਪੱਕਾ ਚਵਾ ਦੂਗੀ।
ਅੱਛਾ।
ਹਾਂਜੀ।
ਠੀਕ ਹੈ। ਬਾਕੀ ਜੇ ਚਵਾਈ ਦੇ ਤੇ ਇੱਕੋ ਹੀ ਹੋਈ ਹੋਣੀ ਹੱਲੇ ਤੇ।
ਬਾਕੀ ਥਣ ਚੱਡੇ ਵਾਲੀ ਵਹਿੜ ਆ। ਰਾਤ ਦੀ ਸੂਈ ਆ। ਹਾਂਜੀ ਹਾਂਜੀ।
ਨਹੀਂ, ਦੋ ਚਵਾਈਆਂ ਮੁੱਲ ਇੱਕ ਸਰਪੰਚਾਂ ਕੋਲ ਲਈ, 20 ਕਿਲੋ ਚੋਂਦੇ ਰਹੇ।
ਦੋ ਚਵਾਈਆਂ ਹੋ ਗਈਆਂ ਵਾ ਕਹਿੰਦੇ, ਇੱਕ ਰਾਤੀ ਹੋਈ ਆ ਤੇ ਇੱਕ ਸਵੇਰੇ ਹੋਈ ਆ। ਚਲੋ ਲੈ ਜਾਓ। ਉਤਰਾ ਵੀ ਠੰਡੀ ਧੀਰੀ ਆ ਤੇ ਆਹ ਦੇਖ ਸਕਦੇ।
ਚੰਗਾ ਲੱਗਾ।
ਬਾਕੀ ਖੜਨੀ ਤੁਸੀਂ ਆਪਣੀ ਸਮਝਣਾ ਵੇਖ ਕੇ।
ਵੀਰ ਜੀ ਕ੍ਰੋਸ ਵਹਿੜ ਆ, ਗਰਮੀ ਦੀ ਨਹੀਂ ਜੇ ਪਰਵਾਹ ਇਹਨੂੰ ਹੈਗੀ।
ਠੀਕ ਹੈ ਜੀ।
ਹਾਂਜੀ।
ਧਾਰਾਂ ਧੂਰਾਂ ਮਰਾਉਣੀਆਂ।
ਦਿਖਾ ਦਿਓ।
ਧਾਰਾਂ ਮਾਰ ਦਿਓ ਜੀ। ਲਾ ਦਿਓ।
ਗਰਮੀ 'ਚ ਚੋਣ ਵਾਲੀ ਗਾਂ ਵਾ ਜਿਹੜੀ।
ਹਾਂਜੀ ਹਾਂਜੀ।
ਬਾਕੀ ਇਹ ਹੈ ਕਿ ਸੂਈ ਤਾਜੀ ਆ ਜੇ।
ਹਾਂਜੀ, ਠੰਡੀ ਸੀ।
ਆਹ ਦੇਖ ਸਕਦੇ ਜੀ। ਬਾਕੀ ਹੈਗਾ ਜੇ ਪੀਲੇ ਰੰਗ ਦਾ ਬੋਲਾ ਹੀ ਆ। ਠੀਕ ਹੈ ਜੀ।
ਹਾਂ, ਉਹ ਚੱਲ ਕੋਲੀ ਬੋਲੀ।
ਚਵਾ ਜਿਹੜਾ ਬਿਲਕੁਲ ਵਧੀਆ ਵਾ, ਆਪਾਂ ਦੇਖ ਸਕਦੇ ਹਾਂ। ਤੇ ਹਵਾਨੇ ਤੇ ਵੀ ਨਾੜਾਂ ਨੂੜਾਂ ਚੰਗੀਆਂ ਵਾ। ਬਾਕੀ ਇਹ ਆ ਕਿ ਦੁੱਧ ਚੰਗਾ ਕੱਢੀ ਜਾਣਾ ਜੇ ਕੋਈ ਵੀਰ ਸਾਂਭ ਵਾਲਾ ਕੋਈ ਲੈ ਜੇ ਤੇ। ਕਿੰਨਾ ਵੀਰ ਜੀ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਵੀਰ ਜੀ ਭਾਵੇਂ ਕਰਨ ਨੂੰ 60 ਕਰੀ ਜਾਈਏ, 55 ਕਰੀ ਜਾਈਏ, 50,000 ਚ ਮਾਣ ਤਾਨ ਕਰ ਦਾਂਗੇ।
ਹਾਂਜੀ। ਕਿੰਨਾ ਕਰ ਦੋਗੇ?
1000 ਛੱਡ ਦਾਂਗੇ ਜੀ।
ਚਲੋ 1000 ਹੋਰ ਛੱਡ ਦਿਓ ਫਿਰ।
ਚਲ ਛੱਡ ਦਾਂਗੇ ਵੀਰ ਜੀ।
48,000 ਦੀ ਜਿਹੜੀ ਕਹਿੰਦੇ ਕਿ ਦੇ ਦੇਂ।
ਬਾਕੀ ਵੀਰ ਜੀ ਗਰਮੀ ਦੀ ਨਹੀਂ ਪਰਵਾਹ, ਤਾਜੀ ਸੂਈ ਜੇ ਵੈੜ।
ਹਾਂਜੀ ਹਾਂਜੀ।
ਹਾਂਜੀ, ਤੇ ਦੁੱਧ ਚੰਗਾ ਭਰੂਗੀ ਵੈੜ, ਹੁਣ ਵੀ ਚੰਗਾ ਤਿਆਰ ਆ ਬੌਲਾ।
ਇਹ ਆ ਕਿ ਸਾਰੀਆਂ ਗਰਮੀਆਂ ਦੁੱਧ ਜਿਹੜਾ ਚਵਾਈ ਜਾਣਾ ਇਹਨੇ ਹਨਾ।
ਹਾਂਜੀ ਹਾਂਜੀ, ਬਾਕੀ ਥਣ ਪੂਰਾ ਵਧੀਆ ਲੱਗਾ ਜੋ, ਚਵਾ ਚੂ ਬੜਾ ਪੋਲਾ ਲੱਗਾ ਜੋ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆਪਣੇ ਕੋਲ ਆ ਦੂਸਰੇ ਨੰਬਰ ਤੇ ਆ।
ਹਾਂਜੀ ਹਾਂਜੀ।
ਗਾਵਾਂ ਦੋ ਜਿਹੜੀਆਂ ਤਾਜ਼ੀਆਂ ਹੋ ਰਹੀ, ਉਹ ਵਿਕ ਗਈਆਂ ਪਹਿਲਾਂ ਹੀ ਜਿਹੜੀਆਂ ਹੁਣ ਤੋਂ।
ਇਹ ਵੀ ਸੂਈ ਜੇ, ਦਾ ਬੱਚਾ ਨਹੀਂ ਜੋ ਹੈਗਾ, 7 ਕਿਲੋ ਦੁੱਧ, ਦੂਜਾ ਸੂਆ ਵੈੜ ਜੋ ਇਹ ਵੀ।
ਅੱਛਾ।
ਹਾਂਜੀ, ਤੇ ਗਾਂ ਡੇਢ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਅੱਛਾ।
ਪਰ ਆਪਾਂ ਖਾਲੀ ਕਰਕੇ ਦੇਣੀ ਹੈ।
ਠੀਕ ਹੈ। 7 ਕਿਲੋ ਹੈਗਾ ਪੱਕਾ ਦੁੱਧ ਹੁਣ?
ਹਾਂਜੀ ਹਾਂਜੀ, ਪੱਕਾ ਜੀ।
ਬਾਕੀ ਆ ਕਿ ਇੱਕ ਉਹ ਤੇ ਬੋਲੇ ਤੇ ਹੀ ਆ, ਤੇ ਇਹ ਆਪਣਾ ਕੋਈ ਦੋ ਟਾਈਮ ਚੋ ਕੇ ਲੈ ਜੇ, ਉਹ ਵੀ ਕੋਈ ਆਪਣਾ ਦੋ ਟਾਈਮ ਚੋ ਕੇ ਲੈ ਜੇ।
ਤਸੱਲੀ ਕਰਕੇ ਖੜੇ।
ਤਸੱਲੀ ਦੋਵੇਂ ਆਪਣੀ ਤਸੱਲੀ ਕਰਕੇ ਹੀ ਖੜੇ।
ਬਾਕੀ ਵੀਰ ਜੀ, ਇਹ ਵੀ ਠੰਡੀ ਸੀ।
ਇਹ ਵੀ ਭਾਈ ਠੰਡੀ ਸੀਲ ਜੀ।
ਠੀਕ ਹੈ।
ਜਿੱਦਾਂ ਮਰਜ਼ੀ ਵੰਗੇ, ਦੀ ਵੀ ਨੀ ਲੋੜ।
ਠੀਕ ਹੈ।
ਹਾਂਜੀ ਹਾਂਜੀ, ਭਾੜਾ ਪਾਉਣਾ।
ਆ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਇੱਕ ਵਾਰੀ।
ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਮੁੱਲ ਰੱਖ ਦਈਏ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ 16 ਕਰੀਏ 17, 13,000 ਰੁਪਏ ਦੀ ਪੱਕੀ ਦੇ ਦਾਂਗੇ।
ਅੱਛਾ, ਇਹ 13,000 ਦੀ ਦੇ ਦੋਗੇ।
ਮਾਣ ਤਾਨ ਕਰ ਦਾਂਗੇ ਵਿੱਚੋਂ ਥੋੜ੍ਹਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ?
ਹਾਂਜੀ ਹਾਂਜੀ, ਕੋਈ ਆਪਣੀ ਵੀਰ ਮੇਰਾ ਦੋ ਟਾਈਮ ਤਸੱਲੀ ਕਰਕੇ ਖੜੇ, ਉਹ ਬੌਲੇ ਤੇ ਆ ਵੱਛੀ, ਇਹ ਤੇ 7 ਕਿਲੋ ਰੈਡੀ ਦੁੱਧ ਆ।
ਹਾਂਜੀ।
ਜਿੱਦਾਂ ਮਰਜ਼ੀ ਕੋਈ ਦੋ ਟਾਈਮ ਚੋ ਕੇ ਖੜੇ।
ਠੀਕ ਹੈ।
ਸੀਲ ਵਹਿੜਾਂ ਕ੍ਰਾਸ, ਗਰਮੀ ਦੀ ਪਰਵਾਹ ਨਹੀਂ ਜੇ ਇਹਨਾਂ ਨੂੰ ਹੈਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਆਪਣੇ ਵੀਰਾਂ ਭਰਾਵਾਂ ਦੀ ਰੌਣਕ ਲੱਗੀ ਰਹਿੰਦੀ ਹੈ ਇਸ ਤਰ੍ਹਾਂ ਹੀ।
ਬਣਦਾ ਜੀ।
ਠੀਕ ਹੈ। ਹੋਰ ਸ਼ੇਰੇ ਭਾਈ, ਤੁਸੀਂ ਕਹਿਣਾ ਕੁਛ? ਆਪਣੇ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ?
ਹਾਂਜੀ ਭਾਜੀ, ਹੈਪੀ ਭਾਈ ਨੂੰ ਦੋਸ਼ ਨਾ ਦਿਆ ਕਰੋ, ਫੋਨ ਨਾ ਕਰਿਆ ਕਰੋ, ਚੈੱਕ ਪਾਸ ਆਪਣੀ ਕਰਕੇ ਖੜੇ।
ਆਪਣੇ ਇੱਥੇ ਤਸੱਲੀ ਕਰਕੇ ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਤਸੱਲੀ ਕਰਕੇ ਖੜੇ ਕਰੋ।
ਬਾਕੀ ਆਓ ਇੱਥੇ ਆਪਣੀ ਮਰਜ਼ੀ ਨਾਲ ਸਮਝਣਾ ਵੇਖੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ।